Suno Kahani Dhillon channel ਤੇ ਤੁਸੀਂ ਸੁਣਨ ਜਾ ਰਹੇ ਹੋ ਅਨੂਠੀਆਂ ਯਾਦਾਂ ਹੱਡ ਬੀਤੀਆਂ, ਸੂਬੇਦਾਰ ਸ਼ਿਵ ਸਿੰਘ ਦੀ ਜੀਵਨੀ ਦਾ ਆਡੀਓ ਰੂਪ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਉਸ ਇਨਸਾਨ ਦੀ ਕਹਾਣੀ ਹੈ ਜਿਸ ਨੇ ਭਾਰਤ ਵੱਲੋਂ ਲੜੀਆਂ ਗਈਆਂ ਸਾਰੀਆਂ ਹੀ ਜੰਗਾਂ ਵਿੱਚ ਇੱਕ ਬਹਾਦਰ ਜਵਾਨ ਵਜੋਂ ਹਿੱਸਾ ਲਿਆ। ਇਹ ਸ਼ਖਸ ਜੋ ਆਪਣੀ ਉਮਰ ਦੇ 94 ਸਾਲ ਪਾਰ ਕਰ ਚੁੱਕੇ ਨੇ ਤੇ ਅੱਜ ਵੀ ਬੜੀ ਦਲੇਰੀ ਨਾਲ ਜ਼ਿੰਦਗੀ ਦਾ ਪੰਧ ਮੁਕਾ ਰਹੇ ਨੇ। ਇਹਨਾਂ ਨਾਲ ਮੇਰੀ ਮੁਲਾਕਾਤ ਰੇਡੀਓ ਉੱਪਰ ਖਬਰਾਂ ਪੜ੍ਹਨ ਕਾਰਨ ਹੋਈ, ਜਿਨ੍ਹਾਂ ਨੇ ਕਿਤੋਂ ਨਾ ਕਿਤੋਂ ਮੇਰਾ ਨੰਬਰ ਲੈ ਕੇ ਕਈ ਸਾਲ ਪਹਿਲਾਂ ਮੇਰੇ ਤੱਕ ਪਹੁੰਚ ਕੀਤੀ ਤੇ ਅੱਜ ਵੀ ਇਹ ਸਾਂਝ ਬਰਕਰਾਰ ਹੈ। ਭਾਵੇਂ ਉਮਰ ਦੇ ਇਸ ਪੜਾਅ ਤੇ ਕਦੇ-ਕਦੇ ਉਹ ਪਰੇਸ਼ਾਨ ਵੀ ਹੋ ਜਾਂਦੇ ਨੇ, ਪਰ ਫਿਰ ਵੀ ਬੜੇ ਸਬਰ ਤੇ ਦਲੇਰੀ ਨਾਲ ਜ਼ਿੰਦਗੀ ਦੀਆਂ ਪੌੜੀਆਂ ਚੜ੍ਹਦੇ ਜਾ ਰਹੇ ਨੇ। ਇੱਕ ਮਿਲਣੀ ਦੌਰਾਨ ਉਹਨਾਂ ਨੇ ਆਪਣੀਆਂ ਲਿਖੀਆਂ ਹੋਈਆਂ ਕਈ ਕਿਤਾਬਾਂ ਦਾ ਸੈੱਟ ਮੈਨੂੰ ਭੇਂਟ ਕੀਤਾ। ਇਹਨਾਂ ਵਿੱਚੋਂ ਇੱਕ ਕਿਤਾਬ ਸਾਡਾ ਸੱਭਿਆਚਾਰਕ ਵਿਰਸਾ ਨਹੀਂ ਲੱਭਣੇ ਰੰਗ ਗੁਆਚੇ ਦਾ ਆਡੀਓ ਮੈਂ ਪਹਿਲਾਂ ਹੀ ਇੱਥੇ ਪਾ ਚੁੱਕਾ ਹਾਂ। ਉਹਨਾਂ ਦੀਆਂ ਹੋਰ ਕਿਤਾਬਾਂ ਵਿੱਚ ਤਿੜਕੀ ਧਰਤੀ ਪਾਟਿਆ ਅੰਬਰ, ਅਨਮੋਲ ਵਚਨ ਅਤੇ ਮੋਠ ਬਾਜਰੇ ਦੀ ਜੂਹ ਸ਼ਾਮਲ ਨੇ। ਪਰ ਅੱਜ ਅਨੂਠੀਆਂ ਯਾਦਾਂ ਹੱਡ ਬੀਤੀਆਂ ਨਾਂ ਦੀ ਉਹਨਾਂ ਦੀ ਕਿਤਾਬ ਜੋ ਮੈਂ ਸ਼ੁਰੂ ਕਰਨ ਜਾ ਰਿਹਾ ਹਾਂ, ਇਹ ਉਹਨਾਂ ਦੀ ਸਵੈ ਜੀਵਨੀ ਹੈ, ਜਿਸ ਵਿੱਚ ਉਹਨਾਂ ਨੇ ਆਪਣੇ ਜੀਵਨ ਵਿੱਚ ਹੰਢਾਏ ਹੋਏ ਮੰਦੇ ਚੰਗੇ ਦਿਨਾਂ ਦਾ ਜ਼ਿਕਰ ਬੜੇ ਹੀ ਵਿਸਥਾਰ ਨਾਲ ਕੀਤਾ ਹੈ। ਸੂਬੇਦਾਰ ਸ਼ਿਵ ਸਿੰਘ ਬਾਰੇ ਇੱਥੇ ਮੈਂ ਇਸ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਹਾਂ ਕਿ ਮੈਂ ਕਿਸੇ ਵੀ ਬੰਦੇ ਦੀ ਇੰਨੀ ਚੰਗੀ ਲਿਖਾਈ ਨਹੀਂ ਵੇਖੀ ਜੋ ਸੂਬੇਦਾਰ ਸ਼ਿਵ ਸਿੰਘ ਲਿਖਦੇ ਨੇ। ਉਹਨਾਂ ਦੇ ਕਾਗਜ਼ ਉੱਪਰ ਲਿਖੇ ਸ਼ਬਦ ਗੱਲਾਂ ਕਰਦੇ ਜਾਪਦੇ ਨੇ। ਉਹਨਾਂ ਦੀ ਲਿਖਾਈ ਵੇਖ ਕੇ ਹੀ ਬੰਦੇ ਦਾ ਦਿਲ ਖੁਸ਼ ਹੋ ਜਾਂਦਾ ਹੈ। ਫੌਜੀ ਜਵਾਨ ਵੱਲੋਂ ਆਪਣੀ ਨੌਕਰੀ ਤੇ ਫਰਜ਼ ਨਿਭਾਉਂਦੇ ਹੋਏ ਝੱਲੇ ਜਾਣ ਵਾਲੇ ਕਸ਼ਟਾਂ ਤੇ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਨੂੰ ਸੂਬੇਦਾਰ ਸਾਹਿਬ ਨੇ ਇਸ ਕਿਤਾਬ ਵਿੱਚ ਬਾਖੂਬੀ ਜ਼ਿਕਰ ਕੀਤਾ ਹੈ। ਕਿਤਾਬ ਛਪਣ ਤੋਂ ਬਾਅਦ ਵੀ ਉਹਨਾਂ ਨੇ ਕਿਤਾਬ ਉੱਪਰ ਆਪਣੇ ਹੱਥਾਂ ਨਾਲ ਇੱਕ ਲਾਈਨ ਲਿਖ ਕੇ ਲਾਈ ਹੈ, ਦੇਸ਼ ਕੌਮ ਨਾਲ ਪਿਆਰ ਜਿਨ੍ਹਾਂ ਨੂੰ ਉਹ ਕਰਦੇ ਕੁਰਬਾਨੀ। ਕਿਤਾਬ ਦੀ ਸ਼ੁਰੂਆਤ ਵਿੱਚ ਡਾਕਟਰ ਅਮਰ ਕੋਮਲ ਪਟਿਆਲਾ ਦਾ ਕਹਿਣਾ ਹੈ ਕਿ ਸ਼ਿਵ ਸਿੰਘ ਦਾ ਸੂਬੇਦਾਰ ਅਹੁਦਾ ਨਹੀਂ, ਤਖੱਲਸ ਹੈ। ਜਾਪਦਾ ਉਹ ਕਾਲੀਆਂ ਹਨੇਰੀਆਂ ਅਤੇ ਤੂਫਾਨੀ ਝੱਖੜਾਂ ਵਿੱਚ ਅਪਰਿਚਿਤ ਤੇ ਅਜਨਬੀ ਵਾਂਗ ਬੰਜਰ ਧਰਤੀ ਦੀ ਕੁੱਖ ਵਿੱਚੋਂ ਪੈਦਾ ਹੋਇਆ ਸੀ। ਉਸ ਦੀ ਪਹਿਲੀ ਕਿਲਕਾਰੀ ਤੇ ਅੱਖ ਦੇ ਪਹਿਲੇ ਹੰਝੂ ਨੂੰ ਸ਼ਾਇਦ ਸੁਣਨ ਤੇ ਦੇਖਣ ਵਾਲਾ ਕੋਈ ਨਹੀਂ ਸੀ। ਉਸ ਦੇ ਹੱਥਾਂ ਦੀਆਂ ਲਕੀਰਾਂ ਉਸ ਦਾ ਚਿਹਰਾ ਬਣੀਆਂ। ਉਸ ਦੀਆਂ ਰਾਤਾਂ ਦੇ ਅੰਬਰ ਤੇ ਨਾ ਕੋਈ ਚੰਨ ਚੜ੍ਹਿਆ ਅਤੇ ਉਸ ਦੇ ਗੁਆਚੇ ਦਿਨਾਂ 'ਚ ਨਾ ਕੋਈ ਸੂਰਜ ਉੱਗਿਆ। ਉਸ ਦੇ ਨੰਨ੍ਹੇ ਪੈਰਾਂ ਥੱਲੇ ਜ਼ਮੀਨ ਨਹੀਂ ਸੀ, ਸਿਰ ਤੇ ਛੱਤ ਤਾਂ ਸੀ ਪਰ ਨਾ ਹੋਇਆਂ ਵਰਗੀ।
ਮਾਤਾ ਪਿਤਾ ਦਾ ਪਿਆਰ ਉਂਗਲੀਆਂ ਚੋਂ ਡਿੱਗਦੇ ਕਿਰਦੇ ਰੇਤ ਵਾਂਗ ਸੀ। ਉਸਨੇ ਜਦੋਂ ਹੋਸ਼ ਸੰਭਾਲੀ, ਤੰਗੀਆਂ ਤੁਰਸ਼ੀਆਂ ਦੇ ਝੱਖੜ ਝੂਲਦੇ ਸਨ, ਗੁਰਬਤ ਦੇ ਕੰਡੇ ਚੁਭਣੇ ਸਨ। ਗੁਰਬਤ, ਲਾਚਾਰੀ, ਬਿਮਾਰੀ ਨੇ ਉਸ ਦੇ ਘਰ ਨੂੰ ਬੇਘਰ ਬਣਾ ਦਿੱਤਾ ਸੀ। ਫਿਰ ਵੀ ਸ਼ਿਵ ਸਿੰਘ ਸੂਬੇਦਾਰ ਆਪਣੇ ਆਪ ਨੂੰ, ਆਪਣੇ ਮਾਤਾ ਪਿਤਾ ਨੂੰ, ਆਪਣੇ ਘਰ ਪਰਿਵਾਰ, ਪਿੰਡ ਦੇ ਵੱਡੇ ਵਡੇਰਿਆਂ ਨੂੰ ਸ਼ਿੱਦਤਾਂ ਨਾਲ ਯਾਦ ਕਰਦਾ ਹੈ, ਇਸ ਲਈ ਕਿ ਉਸਨੇ ਆਪਣੀ ਉਮਰ ਭਰ ਦੀ ਕਮਾਈ ਨੂੰ ਮਿਹਨਤ, ਹੱਕ, ਸੱਚ, ਸਿਦਕ, ਸਿਰੜ, ਸਲੀਕੇ, ਪਿਆਰ, ਉਪਕਾਰ, ਸਮਰਪਣ, ਫਰਜ਼ ਨਿਭਾਉਂਦਿਆਂ ਜੀਵਿਆ ਹੈ। ਉਹ ਬਚਪਨ ਤੋਂ ਮਿਹਨਤੀ, ਮੁਸ਼ਕਲਾਂ ਦਾ ਟਾਕਰਾ ਕਰਨ ਵਾਲਾ ਅਜਿਹਾ ਵਿਅਕਤੀ ਬਣਿਆ ਜਿਸ ਨੂੰ ਧਰਤੀ ਦਾ ਪੁੱਤ ਅਤੇ ਸਵੈ ਉਸਾਰੀ ਕਰਨ ਵਾਲਾ ਸਿਰਜਕ ਕਹਿ ਸਕਦੇ ਹਾਂ। ਸ਼ਿਵ ਸਿੰਘ ਬਚਪਨ ਤੋਂ ਸੰਵੇਦਨਸ਼ੀਲ ਪਰ ਸਿਰੜੀ ਹੈ। ਮਿਹਨਤ ਭਾਵੇਂ ਖੇਤੀ ਦੀ ਹੋਵੇ ਜਾਂ ਘਰ ਪਰਿਵਾਰ ਲਈ ਹੱਥੀਂ ਕੀਤੇ ਕੰਮਾਂ ਦੀ, ਉਹ ਉੱਡ ਉੱਡ ਕਦੇ ਖੁਸ਼ਬੂ ਬਣਦਾ ਹੈ, ਕਦੇ ਖੇਤਾਂ ਦੀਆਂ ਪੈਲੀਆਂ ਦੀ ਹਰਿਆਵਲ, ਕਦੇ ਉਹ ਸਾਉਣ ਭਾਦੋਂ ਦੀ ਹੁਮਸ ਦੀ ਠੰਡੀ ਫੁਹਾਰ ਵਾਂਗ ਜਦ ਵਰ੍ਹਦਾ ਰਿਹਾ ਹੈ ਤਾਂ ਘਰ ਪਰਿਵਾਰ, ਰਿਸ਼ਤੇਦਾਰਾਂ ਲਈ ਸੁਪਨੇ ਵੀ ਸਿਰਜਦਾ ਰਿਹਾ ਹੈ। ਉਸ ਦੇ ਬਚਪਨ ਵਿੱਚ ਦੁਸ਼ਵਾਰੀਆਂ, ਤਲਖੀਆਂ, ਥੁੜਾਂ ਤੇ ਤੰਗੀਆਂ ਦੀਆਂ ਜੋ ਹਨੇਰੀਆਂ ਚੱਲਦੀਆਂ ਰਹੀਆਂ, ਉਸਨੇ ਉਸ ਨੂੰ ਜ਼ਿੰਦਗੀ ਵਿੱਚ ਆਪਣੇ ਨਰੋਏ ਕਦਮਾਂ ਨਾਲ ਚੱਲਣ ਦੀ ਜਾਂਚ ਸਿਖਾਈ ਹੈ। ਉਸਨੇ ਬਚਪਨ ਵਿੱਚ ਜੋ ਸੁਪਨੇ ਲਏ ਸਨ, ਉਹਨਾਂ ਨੇ ਉਸ ਨੂੰ ਉੱਡਣਾ ਸਿਖਾਇਆ ਹੈ। ਉਹ ਉਸ ਉਕਾਬ ਵਰਗਾ ਕਿਹਾ ਜਾ ਸਕਦਾ ਹੈ ਜੋ ਵਿਰੋਧੀ ਤੇਜ਼ ਹਵਾ ਸਦਕੇ ਹੋਰ ਉੱਚਾ, ਹੋਰ ਉੱਚਾ ਉੱਡਦਾ ਹੈ। ਸ਼ਿਵ ਸਿੰਘ ਨੇ ਜਿੱਥੇ ਆਪਣੇ ਵੱਡੇ ਵਡੇਰਿਆਂ ਦੀਆਂ ਚਾਰ ਪੀੜ੍ਹੀਆਂ ਨੂੰ ਯਾਦ ਕੀਤਾ ਹੈ, ਉੱਥੇ ਉਹ ਆਪਣੇ ਪਿੰਡ ਕਾਹਲਵਾਂ ਦੋਨਾ ਦੀ ਖੋਜ ਕਰਕੇ ਉਸ ਦਾ ਇਤਿਹਾਸਕ ਪਿਛੋਕੜ ਲਿਖਣ ਵਿੱਚ ਵੀ ਸਫਲ ਹੋਇਆ ਹੈ, ਇਸ ਲਈ ਕਿ ਉਸ ਨੂੰ ਆਪਣੇ ਪਿੰਡ ਨਾਲ ਇਸ਼ਕ ਹਕੀਕੀ ਹੈ। ਸ਼ਿਵ ਸਿੰਘ ਭਾਵੇਂ ਵਧੇਰੇ ਸਿੱਖਿਆ ਪ੍ਰਾਪਤ ਨਹੀਂ ਕਰ ਸਕਿਆ, ਕਾਲਜ ਯੂਨੀਵਰਸਿਟੀ ਦਾ ਮੂੰਹ ਵੀ ਨਹੀਂ ਦੇਖ ਸਕਿਆ, ਪਰੰਤੂ ਹੱਡ ਭੰਨਵੀਂ ਖੇਤੀਬਾੜੀ ਦੀ ਮਿਹਨਤ ਸਦਕਾ ਤੇ ਫੌਜੀ ਜੀਵਨ ਦੇ ਤਲਖ ਤਜਰਬਿਆਂ ਕਾਰਨ ਉਸ ਦੀ ਆਤਮਾ ਬਲਵਾਨ ਬਣਦੀ ਗਈ। ਉਸ ਅੰਦਰ ਸਵੈ ਚਿੰਤਨ, ਸੋਚਣ, ਸਮਝਣ, ਵਿਚਾਰਨ ਦੇ ਚਿਰਾਗ ਜਗਣ ਲੱਗੇ। ਉਹ ਚਿੰਤਨਸ਼ੀਲ ਬਣਦਾ ਗਿਆ। ਅਜਿਹਾ ਚਿੰਤਨ ਮਨੁੱਖ ਬਣਨ ਦੇ ਸਮਰੱਥ ਹੋਇਆ ਜਿਸ ਦੀ ਵਿਚਾਰਧਾਰਾ ਦੇ ਸੰਕਲਪਾਂ ਵਿੱਚ ਸੱਚ, ਹੱਕ, ਗਿਆਨ, ਵਿਗਿਆਨ ਦੀ ਨਵੀਂ ਨਰੋਈ ਸ਼ਕਤੀ ਦਾ ਸੰਚਾਰ ਹੋਣ ਲੱਗਾ। ਸ਼ਿਵ ਸਿੰਘ ਵੱਲੋਂ ਹੱਡੀ ਹੰਢਾਏ ਮੁਸ਼ਕਲ ਕੰਮ ਹੀ ਉਸ ਦੇ ਨਰੋਏ ਅਨੁਭਵ ਬਣਦੇ ਰਹੇ ਸਨ। ਉਸਨੇ ਜੋ ਵੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਪ੍ਰਾਪਤ ਕੀਤਾ, ਉਹ ਇੱਕ ਸ਼ਾਇਰ ਦੇ ਇਸ ਸ਼ੇਰ ਵਾਂਗ ਸਹੀ ਹੈ: इस तरह से तय की हमने मंज़िलें, गिर पड़े, गिर कर उठे, फिर चल दिए। ਸ਼ਿਵ ਸਿੰਘ ਸੂਬੇਦਾਰ ਦੀਆਂ ਇਹ ਯਾਦਾਂ ਇਸ ਲਈ ਅਨੂਠੀਆਂ ਹਨ ਕਿ ਇਹ ਕਿਸੇ ਵਡਿਆਈ ਦਾ ਦਿਖਾਵਾ ਨਹੀਂ, ਨਾ ਹੀ ਕਿਸੇ ਸ਼ੋਹਰਤ ਪ੍ਰਾਪਤ ਕਰਨ ਲਈ ਅੰਕਿਤ ਕੀਤੀਆਂ ਗਈਆਂ ਹਨ। ਕੁਠਾਲੀ ਵਿੱਚ ਤਪੇ ਸ਼ੁੱਧ ਸੋਨੇ ਵਾਂਗ ਇਹ ਯਾਦਾਂ ਸਾਫ਼ ਦਿਲ ਦਿਮਾਗ ਚੋਂ ਆਪ ਮੁਹਾਰੇ ਨਿਕਲੀਆਂ ਨੇ, ਕਿਉਂਕਿ दिल साफ हो तो ज़हर उगलती नहीं ज़ुबान, रोशन चिराग से कभी उठता नहीं धुआं।
ਸ਼ਿਵ ਸਿੰਘ ਦਾ ਦਿਲ ਸਾਫ਼ ਹੈ, ਸ਼ੁੱਧ ਹੈ, ਸਿਰਜਣਾਤਮਕ ਹੈ। ਸਹਿਜ ਸੋਝ ਦੀ ਦਾਤ ਉਸ ਨੂੰ ਕੁਦਰਤ ਵੱਲੋਂ ਮਿਲੀ ਹੈ। ਉਮਰ ਭਰ ਉਸਨੇ ਮਿਹਨਤ ਮੁਸ਼ੱਕਤ ਕੀਤੀ ਹੈ। ਸੱਚ ਦੀ ਤਲਾਸ਼ ਵਿੱਚ ਕਦੇ ਉਸਨੇ ਪਿੰਡ ਵਿੱਚ ਤਾਂਤਰਿਕਾਂ ਦੇ ਵੱਲੋਂ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨਾਲ ਹੋਈਆਂ ਠੱਗੀਆਂ ਦੇ ਪਰਦੇ ਫਾਸ਼ ਕੀਤੇ ਨੇ, ਪਰੰਤੂ ਦੁੱਖਾਂ ਦੇ ਕੰਡੇ ਤਾਂ ਸ਼ਿਵ ਸਿੰਘ ਨੂੰ 15-16 ਸਾਲ ਦੀ ਉਮਰ ਵਿੱਚ ਹੀ ਲਹੂ ਲੁਹਾਨ ਕਰਨ ਲੱਗ ਪਏ ਸਨ। 1946 ਈਸਵੀ ਵਿਖੇ ਪਿਤਾ ਸੰਤਾ ਸਿੰਘ ਅਜੇ ਫੌਜ ਤੋਂ ਮੁਕਤ ਹੋ ਕੇ ਪੈਨਸ਼ਨ ਪ੍ਰਾਪਤ ਕਰਕੇ ਘਰ ਆਏ ਹੀ ਸਨ ਕਿ ਕੁਝ ਮਹੀਨਿਆਂ ਪਿੱਛੋਂ 20 ਜੂਨ 1947 ਈਸਵੀ ਨੂੰ ਮਾਤਾ ਚਿੰਤ ਕੌਰ ਦਾ ਸਵਰਗਵਾਸ ਹੋ ਜਾਂਦਾ ਹੈ। ਮਾਤਾ ਜੀ ਦੇ ਚਲਾਣੇ ਪਿੱਛੋਂ ਸ਼ਿਵ ਸਿੰਘ ਦੇ ਪਰਿਵਾਰ ਲਈ ਮੁਸ਼ਕਲਾਂ ਦਾ ਸਮਾਂ ਸ਼ੁਰੂ ਹੋ ਜਾਂਦਾ ਹੈ। ਜ਼ਾਹਰ ਹੈ, ਮਾਂ ਪਿਆਰ ਦੀ ਸੁੱਚੀ ਸੱਚੀ ਮੁਹੱਬਤ ਸ਼ਿਵ ਸਿੰਘ ਨੂੰ ਨਸੀਬ ਹੀ ਨਹੀਂ ਹੋਈ। ਇਸ ਸੰਕਟ ਦੇ ਸਮੇਂ ਨੂੰ ਸ਼ਿਵ ਸਿੰਘ ਨੇ ਆਪਣੀਆਂ ਯਾਦਾਂ ਦਾ ਹਿੱਸਾ ਬਣਾਇਆ ਹੈ। ਇਹ ਉਸ ਦੇ ਦਿਲ ਵਿੱਚੋਂ ਨਿਕਲੀਆਂ ਆਹਾਂ ਤੇ ਚੀਸਾਂ ਦਾ ਪ੍ਰਤੀਬਿੰਬ ਹੀ ਨਹੀਂ, ਬਲਕਿ ਇਹ ਉਮਰ ਭਰ ਲਈ ਨਾਸੂਰ ਦਾ ਦਰਦ ਬਣ ਗਈਆਂ ਨੇ। ਬਚਪਨ ਦੀਆਂ ਕੌੜੀਆਂ ਯਾਦਾਂ, ਚੜ੍ਹਦੀ ਜਵਾਨੀ ਸਮੇਂ ਮਾਤਾ ਜੀ ਦਾ ਵਿਛੋੜਾ, ਤਲਖ ਤੇ ਗਮਜ਼ਦਾ ਪਿਤਾ ਦੀ ਕਰੋਪੀ ਦਾ ਸ਼ਿਕਾਰ, ਖੇਤੀ ਕਰਦਾ, ਮਿਹਨਤ ਮੁਸ਼ੱਕਤ ਕਰਦਾ ਸ਼ਿਵ ਸਿੰਘ ਪਤਾ ਨਹੀਂ ਕਿਸ ਮਿੱਟੀ ਦਾ ਬਣ ਜਾਂਦਾ ਹੈ ਕਿ ਉਹ ਔਕੜਾਂ ਮੁਸੀਬਤਾਂ ਦਾ ਸ਼ਿਕਾਰ ਹੁੰਦਾ ਹੋਇਆ ਵੀ ਕੰਮ, ਕੇਵਲ ਕੰਮ ਕਰਨ ਦਾ ਉਹ ਰਮਤਾ ਜੋਗੀ ਬਣ ਗਿਆ। ਇਹਨਾਂ ਦਿਨਾਂ ਵਿੱਚ ਉਸ ਨੂੰ ਮਾਪਿਆਂ ਦਾ ਪਿਆਰ ਨਸੀਬ ਨਾ ਹੋਇਆ। ਚੰਗੀ ਰੋਟੀ ਤੋਂ ਵਾਂਝਾ ਰਹਿਣ ਦਾ ਆਦੀ ਬਣਿਆ। ਕੇਵਲ ਲੋਹੜੇ ਦੀ ਮਿਹਨਤ ਨੇ ਉਸ ਨੂੰ ਸਹਿਜ ਤਬੀਅਤ ਦਾ ਮਾਲਕ ਬਣਾ ਦਿੱਤਾ। ਸ਼ਾਇਦ ਉਸ ਨੂੰ ਦੁੱਖਾਂ, ਕਸ਼ਟਾਂ, ਦਸ਼ੌਂਡਿਆਂ ਖਾਣ ਦੀ ਇਸ ਲਈ ਮਜਬੂਰੀ ਹੋਵੇ ਕਿ ਉਸਨੇ ਮਨੁੱਖ ਤੋਂ ਇਨਸਾਨ ਬਣਨਾ ਹੈ। मुश्किल होती है आसान बड़ी मुश्किल से, आदमी बनता है इंसान बड़ी मुश्किल से। ਜਾਂ ਮੇਰੇ ਮਿੱਤਰ ਅਦੀਬ ਜਨਾਬ ਮਿਹਰ ਚੰਦ ਕੌਸਰ ਦਾ ਇੱਕ ਸ਼ੇਰ ਉਸ ਤੇ ਬਿਲਕੁਲ ਢੁਕਦਾ ਹੈ ਕਿ ज़िंदगी की सारी तस्वीरें नज़र आएंगी, देखना चाहो तो कांटों से लिपट कर देखिए। ਉਸਨੇ ਜਦ ਹੋਸ਼ ਸੰਭਾਲੀ, ਕੰਡਿਆਂ, ਸੂਲਾਂ, ਤਿੱਖੀਆਂ ਵਾੜਾਂ ਦੇ ਨਾਲ ਹੀ ਆਪਣੇ ਆਪ ਨੂੰ ਘਿਰਿਆ ਪਾਇਆ ਸੀ। ਉਹ ਸੰਵੇਦਨਸ਼ੀਲ, ਜਜ਼ਬਾਤੀ ਤੇ ਕਿਸੇ ਦਾ ਦੁੱਖ ਦੇਖ ਕੇ ਪਿਘਲਣ ਵਾਲਾ ਮਨੁੱਖ ਹੈ। 1947 ਈਸਵੀ ਦੇਸ਼ ਦੀ ਵੰਡ ਸਮੇਂ ਪੰਜਾਬ ਦਾ ਬਟਵਾਰਾ, ਦੋਹਾਂ ਪੰਜਾਬਾਂ ਵਿੱਚ ਖੂਨ ਦੀਆਂ ਹੋਲੀਆਂ ਤੇ ਘਰੇਲੂ ਮੁਸ਼ਕਲਾਂ, ਭੱਜ ਨੱਠ ਕੇ ਸਕੂਲ ਜਾਣ ਦੀਆਂ ਕੌੜੀਆਂ ਯਾਦਾਂ ਨੂੰ ਉਹ ਭਲਾ ਕਿਵੇਂ ਭੁੱਲ ਸਕਦਾ ਹੈ? ਇਸ ਸਮੇਂ ਦੀਆਂ ਕੌੜੀਆਂ ਯਾਦਾਂ ਉਸ ਦੇ ਧੁਰ ਅੰਦਰ ਹਲਚਲ ਮਚਾਉਂਦੀਆਂ ਰਹੀਆਂ ਨੇ। ਪਿੱਛੋਂ ਉਸਨੇ ਇਹੋ ਯਾਦਾਂ ਆਪਣੀ ਪੁਸਤਕ ਤਿੜਕੀ ਧਰਤੀ ਤੇ ਪਾਟਿਆ ਅੰਬਰ ਵਿੱਚ ਅੰਕਿਤ ਕੀਤੀਆਂ ਨੇ, ਜਿਸ ਨੂੰ ਦਸੰਬਰ 2010 ਈਸਵੀ ਵਿੱਚ ਪ੍ਰਕਾਸ਼ਿਤ ਕਰਵਾਇਆ ਗਿਆ। ਹਰ ਵਿਅਕਤੀ ਦੀਆਂ ਯਾਦਾਂ ਭਾਵੇਂ ਮਿੱਠੀਆਂ ਹੋਣ ਜਾਂ ਕੌੜੀਆਂ, ਉਸ ਦੀ ਜ਼ਿੰਦਗੀ ਦੀ ਪੂੰਜੀ ਹੁੰਦੀਆਂ ਨੇ। ਸ਼ਿਵ ਸਿੰਘ ਸੂਬੇਦਾਰ ਲਈ ਇਹ ਇਸ ਲਈ ਅਭੁੱਲ ਨੇ ਕਿਉਂਕਿ ਇਹਨਾਂ ਨੂੰ ਉਸਨੇ ਹੱਡੀਂ ਹੰਢਾਇਆ ਤੇ ਦਿਲ ਦਿਮਾਗ ਤੋਂ ਅਨੁਭਵ ਕੀਤਾ ਹੈ। ਦੇਸ਼ ਵੰਡ ਸਮੇਂ ਲੁਟੇਰਿਆਂ ਬਦਮਾਸ਼ਾਂ ਦੀਆਂ ਕਰਤੂਤਾਂ ਹੋਣ ਜਾਂ ਤਾਂਤਰਿਕ ਬਾਬਿਆਂ ਦੇ ਕੁਲੱਛਣ ਜਾਂ ਤੇਜ਼ੀ ਨਾਲ ਹੋਈਆਂ ਤਬਦੀਲੀਆਂ ਦੇ ਪਿਛੋਕੜ ਦੀਆਂ ਘਟਨਾਵਾਂ ਜਾਂ ਸਮਾਜਿਕ ਵਿਤਕਰਿਆਂ ਦਾ ਯਥਾਰਥ, ਉਸ ਨੂੰ ਸ਼ਿਵ ਸਿੰਘ ਨੇ ਆਪਣੇ ਯਾਦਾਂ ਦੇ ਝਰੋਖੇ ਵਿੱਚੋਂ ਬਿਰਤਾਂਤ ਬਣਾ ਕੇ ਇੰਜ ਪੇਸ਼ ਕੀਤਾ ਜਿਵੇਂ ਉਸਨੇ ਗਲਪ ਰਚਨਾ ਵਿੱਚ ਸਮਾਜਿਕ ਵਾਤਾਵਰਨ ਨੂੰ ਜ਼ਬਾਨ ਪ੍ਰਦਾਨ ਕੀਤੀ ਹੋਵੇ। ਸ਼ਿਵ ਸਿੰਘ ਸੂਬੇਦਾਰ ਦੀਆਂ ਇਹ ਅਨੂਠੀਆਂ ਯਾਦਾਂ ਦਾ ਉਹ ਭਾਗ ਉਸ ਦੀ ਜ਼ਿੰਦਗੀ ਦੀਆਂ ਅਭੁੱਲ ਯਾਦਾਂ ਨੇ, ਜਿਸ ਦਾ ਸਬੰਧ ਉਸ ਦੇ ਫੌਜੀ ਜੀਵਨ 4/9/1953 ਈਸਵੀ ਤੋਂ 8 ਨਵੰਬਰ 1972 ਈਸਵੀ ਦਾ ਸਮਾਂ ਹੈ। ਫੌਜੀ ਜੀਵਨ ਦੇ ਆਦਿ ਤੋਂ ਅੰਤ ਸਮੇਂ ਦੀ ਕਹਾਣੀ ਵਿੱਚ ਭਾਵੇਂ ਨਿਰੰਤਰ ਅਟੁੱਟ ਕਹਾਣੀ ਦਾ ਪ੍ਰਸੰਗ ਨਹੀਂ, ਪਰੰਤੂ ਮੋਟੀਆਂ-ਮੋਟੀਆਂ ਉਹ ਘਟਨਾਵਾਂ ਨੇ ਜਿਨ੍ਹਾਂ ਦੀਆਂ ਜਿਉਂਦੀਆਂ ਜਾਗਦੀਆਂ ਯਾਦਾਂ ਅੱਜ ਵੀ ਉਸ ਦੇ ਜੀਵਨ ਅੰਬਰ ਉੱਤੇ ਟਿਮ-ਟਿਮ ਕਰਦੇ ਤਾਰਿਆਂ ਵਾਂਗ ਚਮਕਦੀਆਂ ਨੇ। ਜਿਵੇਂ ਸਿੱਖ ਰੈਜੀਮੈਂਟ ਜਲੰਧਰ ਛਾਉਣੀ ਵਿੱਚ ਭਰਤੀ ਹੋਣਾ, ਮੁੱਢਲੀ ਟ੍ਰੇਨਿੰਗ, ਦੱਖਣੀ ਭਾਰਤ ਦੀ ਸੈਰ, ਜੰਮੂ ਕਸ਼ਮੀਰ ਨੂੰ ਚਾਲੇ, ਪਹਿਲੀ ਛੁੱਟੀ, ਫੌਜੀ ਜੀਵਨ ਸਮੇਂ ਪੜ੍ਹਾਈ, ਪਰਿਵਾਰ ਨੂੰ ਸਾਥ ਰੱਖਣ ਦਾ ਸਮਾਂ, ਉਸ ਸਮੇਂ ਦੀਆਂ ਰਾਜਨੀਤਿਕ ਹਾਲਤਾਂ ਦਾ ਜ਼ਿਕਰ, ਰਾਸ਼ਟਰਪਤੀ ਭਵਨ ਵਿਖੇ ਡਿਊਟੀ, 7 ਸਿੱਖ ਪਲਟਨ ਦਾ ਇਤਿਹਾਸ, ਪਦ ਉੱਨਤੀ ਦੀ ਪ੍ਰਾਪਤੀ, ਵੱਖ-ਵੱਖ ਡਿਊਟੀਆਂ ਦੇ ਚਾਰਜ, ਅਹੁਦੇ ਮਿਲਣ ਤੇ ਤਰੱਕੀਆਂ ਦੀ ਕਹਾਣੀ, 5 ਸਿੱਖ ਪਲਟਨ ਦਾ ਇਤਿਹਾਸ, ਨਾਗਾਲੈਂਡ ਵਿਖੇ ਲੜਾਈ ਦੇ ਫਰੰਟ ਉੱਪਰ ਜਾਣਾ, ਨਾਗਾ ਬਾਗੀਆਂ ਨਾਲ ਟੱਕਰ, ਆਪਰੇਸ਼ਨ ਤੇ ਹੋਰ ਝੜਪਾਂ ਦੇ ਹਾਲਾਤ, ਖਤਰਿਆਂ ਵਿੱਚ ਜੂਝਣ ਦੇ ਸੰਕਟ, ਆਰ-ਪਾਰ ਦੀ ਟੱਕਰ, ਸਾਥੀਆਂ ਦੀ ਸ਼ਹਾਦਤ, ਆਪਰੇਸ਼ਨ ਉਪਰੰਤ ਕੀਤਾ ਮੁਲਾਂਕਣ, ਪਾਰਲੀਮੈਂਟ ਮੈਂਬਰਾਂ ਨਾਲ ਮੁਲਾਕਾਤ, ਨਾਗਾਲੈਂਡ ਦੀਆਂ ਘਟਨਾਵਾਂ, ਯਾਦਾਂ ਤੇ ਕਾਰਗੁਜ਼ਾਰੀਆਂ, ਦੀਮਾਪੁਰ ਤੋਂ ਕੋਹਿਮਾ, ਮੈਸ ਤੇ ਕੰਮ ਸੰਭਾਲਣ ਦੀ ਡਿਊਟੀ, ਅਸਾਮ ਫੇਰੀ, ਛੁੱਟੀ ਕੱਟਣ ਪਿੰਡ ਦੀ ਫੇਰੀ, ਕਲਕੱਤਾ ਵੱਲ ਜਾਣਾ, ਕੰਟੀਨ ਸਟੋਰ ਵਿਭਾਗ, ਇੰਡੀਆ ਸੰਬੰਧੀ ਜਾਣਕਾਰੀ, ਅਚਾਨਕ ਕਾਨੂੰਨ ਦੀਆਂ ਨਜ਼ਰਾਂ ਵਿੱਚ, ਕੰਟੀਨ ਦੇ ਕੰਮਾਂ ਵਿੱਚ ਹੋਈ ਗਲਤੀ ਕਾਰਨ ਦੋਸ਼ੀ ਕਰਾਰ ਦੇਣਾ, ਕੋਰਟ ਮਾਰਸ਼ਲ ਦਾ ਫੈਸਲਾ, ਸਜ਼ਾ, ਵੱਖਰੇ ਸਲੂਕ ਦੀ ਦਾਸਤਾਨ ਤੇ ਪੈਨਸ਼ਨ ਪ੍ਰਾਪਤੀ ਦੇ ਮੁੜ ਕੀਤੇ ਯਤਨ ਤੇ 8 ਨਵੰਬਰ 1972 ਨੂੰ ਪੈਨਸ਼ਨ ਲੈ ਕੇ ਘਰ ਵਾਪਸੀ ਆਦਿ ਇਹਨਾਂ ਯਾਦਾਂ ਦੇ ਪਿਛੋਕੜੇ ਅਨੂਠੇ ਵਿਸ਼ੇ ਨੇ, ਜਿਨ੍ਹਾਂ ਨੂੰ ਆਧਾਰ ਬਣਾ ਕੇ ਸ਼ਿਵ ਸਿੰਘ ਨੇ ਇਹ ਯਾਦਾਂ ਨੂੰ ਕਲਮਬੱਧ ਕੀਤਾ ਹੈ। ਇਹਨਾਂ ਯਾਦਾਂ ਵਿੱਚ ਆਪਣੀਆਂ ਕਮਜ਼ੋਰੀਆਂ ਨੂੰ ਲੁਕੋਇਆ ਨਹੀਂ, ਨੰਗਾ ਕੀਤਾ ਹੈ। ਸ਼ਿਵ ਸਿੰਘ ਭਾਵੇਂ ਮੁਕੱਦਰ ਦਾ ਸਿਕੰਦਰ ਨਹੀਂ, ਪਰੰਤੂ ਉਹ ਜ਼ਿੰਦਗੀ ਪ੍ਰਤੀ ਵਫਾਦਾਰ ਸਿਪਾਹੀ ਵਾਂਗ ਹੈ। ਉਸ ਲਈ ਜ਼ਿੰਦਗੀ ਇੱਕ ਲੜਾਈ ਦਾ ਮੈਦਾਨ ਹੈ। ਇਹ ਜੀਵਨ ਉਸ ਲਈ ਇੱਕ ਲੰਮੀ ਲੜਾਈ ਲੜਨ ਵਾਂਗ ਹੈ। ਉਸ ਨੂੰ ਜਿੱਤ ਹਾਰ ਦੀ ਪਰਵਾਹ ਨਹੀਂ, ਬਸ ਜੂਝਦੇ ਰਹਿਣਾ, ਸੰਘਰਸ਼ਨਾ, ਅਨੁਸ਼ਾਸਨਾ ਉਸ ਦਾ ਅਵਲੀਨ ਫਰਜ਼ ਹੈ, ਜਿਸ ਨੂੰ ਉਸਨੇ ਫੌਜੀ ਜੀਵਨ ਦੇ ਲਗਭਗ 2 ਦਹਾਕਿਆਂ ਤੱਕ ਅਤੇ 1972 ਈਸਵੀ ਤੇ ਹੁਣ ਤੱਕ ਇੱਕ ਮਰਿਆਦਾ ਯੁਕਤ ਸਿਪਾਹੀ ਬਣ ਸੰਪੂਰਨ ਕੀਤਾ ਹੈ। ਸਭ ਤੋਂ ਵੱਧ ਸ਼ਿਵ ਸਿੰਘ ਸੂਬੇਦਾਰ ਕੋਲ ਸ਼ਾਇਸਤਗੀ ਹੈ, ਕਲਾਤਮਕ ਸਮਝ ਸੂਝ ਹੈ, ਸਿਰਜਣਾਤਮਕ ਵਲਵਲਾ ਹੈ ਤੇ ਕਲਮ ਦਾ ਸਾਥ ਹੈ। ਜਦ ਕਦੇ ਖਿਆਲਾਂ ਵਿੱਚ ਉਬਾਲ ਆਉਂਦਾ ਹੈ, ਉਹ ਕਲਮ ਦਾ ਸਹਾਰਾ ਲੈਂਦਾ ਹੈ। ਉਸ ਦੀ ਜ਼ਿੰਦਗੀ ਦਾ ਨਜ਼ਰੀਆ ਕਾਬਿਲੇ ਤਾਰੀਫ ਹੈ, ਜੋ ਇਸ ਪ੍ਰਕਾਰ ਹੈ: ਸੋਚ ਬਦਲੋ ਸਿਤਾਰੇ ਬਦਲ ਜਾਏਂਗੇ, ਨਿਗਾਹ ਬਦਲੋ ਨਜ਼ਾਰੇ ਬਦਲ ਜਾਏਂਗੇ। ਸ਼ਿਵ ਸਿੰਘ ਸੂਬੇਦਾਰ ਨੇ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਦੁੱਖਾਂ ਦਾ ਵੰਝ ਕੀਤਾ ਹੈ। ਗਮਾਂ ਦੀ ਕਹਾਣੀ ਕਥੀ ਹੈ, ਪਰ ਉਸ ਅੰਦਰ ਚੜ੍ਹਦੀ ਕਲਾ, ਵਿਗਿਆਨਕ ਸੋਚ ਅਤੇ ਹਾਂ ਵਾਚੀ ਵਿਚਾਰਾਂ ਦੀ ਸ਼ਕਤੀ ਸਮਰੱਥਾ ਹੈ। ਉਸ ਦੇ ਜੀਵਨ ਸਮਾਚਾਰਾਂ ਦੀਆਂ ਇਹ ਅਨੂਠੀਆਂ ਯਾਦਾਂ ਦਾ ਅਧਿਐਨ ਕਰਕੇ ਕਹਿਣਾ ਪੈਂਦਾ ਹੈ, ਇਤਨਾ ਅੱਛਾ ਵੀ ਨਹੀਂ ਹੈ ਇਤਨਾ ਅੱਛਾ ਹੋਣਾ, ਸੀਖਣਾ ਪੜਤਾ ਹੈ ਬੰਦੇ ਕੋ ਵੀ ਬੰਦਾ ਹੋਣਾ।
ਮੈਂ ਉਸ ਦੀਆਂ ਇਹਨਾਂ ਅਨੂਠੀਆਂ ਯਾਦਾਂ ਪ੍ਰਤੀ ਆਪਣਾ ਅਕੀਦਾ ਭੇਟ ਕਰਦਾ ਹਾਂ। ਪੰਜਾਬੀ ਪਾਠਕਾਂ ਨੂੰ ਬੇਨਤੀ ਕਰਦਾ ਹਾਂ ਕਿ ਸੰਘਰਸ਼ਸ਼ੀਲ ਯੋਧੇ ਸੂਰਮੇ ਧਰਤੀ ਪੁੱਤਰ ਦੀਆਂ ਇਹ ਅਨੂਠੀਆਂ ਯਾਦਾਂ ਨੂੰ ਜ਼ਰੂਰ ਪੜ੍ਹਨ ਤੇ ਦੋਸਤਾਂ ਮਿੱਤਰਾਂ ਲਈ ਇਹ ਪੁਸਤਕ ਸੁਗਾਤ ਵਜੋਂ ਭੇਟ ਕਰਨ। ਆਮੀਨ। ਉਧਰ ਇਸੇ ਹੀ ਕਿਤਾਬ ਬਾਰੇ ਡਾਕਟਰ ਗੁਰਮੁਖ ਸਿੰਘ ਪਟਿਆਲਾ ਦਾ ਕਹਿਣਾ ਹੈ ਕਿ ਮੇਰਾ ਦ੍ਰਿੜ ਵਿਸ਼ਵਾਸ ਹੈ ਕਿ ਹਰ ਵਿਅਕਤੀ ਆਪਣੇ ਆਪ ਵਿੱਚ ਇੱਕ ਸੰਪੂਰਨ ਬ੍ਰਹਿਮੰਡ ਹੈ। ਉਸ ਦਾ ਜੀਵਨ ਅਖੰਡ ਕਾਲ ਹੈ। ਉਸ ਦੇ ਅਨੁਭਵ ਤੇ ਉਸ ਦੇ ਕਰਮ ਆਪਣੇ ਆਪ ਵਿੱਚ ਮਹੱਤਵਪੂਰਨ ਨੇ। ਜੇਕਰ ਉਹ ਆਪਣੇ ਜੀਵਨ ਪੰਧ ਦੀਆਂ ਯਾਦਾਂ ਲਿਖ ਕੇ ਆਉਣ ਵਾਲੀਆਂ ਪੀੜ੍ਹੀਆਂ ਦੇ ਸਨਮੁਖ ਰੱਖ ਦੇਵੇ, ਤਾਂ ਉਹ ਲੋਕ ਉਹਨਾਂ ਤੋਂ ਪ੍ਰੇਰਨਾ ਲੈ ਕੇ ਸੁਚੱਜਾ ਜੀਵਨ ਬਤੀਤ ਕਰ ਲੈਣਗੇ ਤੇ ਇੱਕ ਸੁਪਨਿਆਂ ਵਰਗਾ ਸੁਹਾਵਣਾ ਸਮਾਜ ਸਿਰਜਣ ਲਈ ਹਮੇਸ਼ਾ ਕਰਮਸ਼ੀਲ ਰਹਿਣਗੇ। ਅੰਗਰੇਜ਼ੀ ਦੇ ਪ੍ਰਸਿੱਧ ਕਵੀ ਲੌਂਗਫੈਲੋ ਦੇ ਬਚਨ ਨੇ, "Lives of great men all reminds us we can make our lives sublime and departing leave behind us footprint on the sands of time." ਕਿਸੇ ਵਿਦਵਾਨ ਨੇ ਇਹਨਾਂ ਪੰਕਤੀਆਂ ਦਾ ਬੜਾ ਸੁੰਦਰ ਤੇ ਭਾਵਪੂਰਤ ਅਨੁਵਾਦ ਕੀਤਾ ਹੈ। ਮਹਾਂਪੁਰਖਾਂ ਦੇ ਜੀਵਨ ਸਭ ਯਾਦ ਕਰਾਉਣ ਸਾਨੂੰ, ਕਰ ਸਕਦੇ ਹਾਂ ਅਸਾਂ ਵੀ ਜੀਵਨ ਨਿੱਜ ਉਚੇਰੇ, ਮਰ ਜਾਣ ਸਮੇਂ ਛੱਡ ਜਾਈਏ ਪਿੱਛੇ ਸਮੇਂ ਦੀਆਂ ਰੇਤਾਂ ਉੱਪਰ ਆਪਣੇ ਪੈਰ ਚੁਤੇਰੇ। ਮੇਰੀ ਨਿਗਾਹ ਵਿੱਚ ਸੂਬੇਦਾਰ ਸ਼ਿਵ ਸਿੰਘ ਜੀ ਅਜਿਹੇ ਮਹਾਂਪੁਰਖ ਨੇ ਜੋ ਆਪਣੀਆਂ ਯਾਦਾਂ ਲਿਖ ਕੇ ਅਜਿਹਾ ਕਰ ਰਹੇ ਨੇ। ਆਪ ਭਰਪੂਰ ਜੀਵਨ ਬਸਰ ਕਰਨ ਵਾਲੇ ਸੱਜਣ ਨੇ, ਜਿਨ੍ਹਾਂ ਨੇ ਕਿਤਾਬ ਲਿਖਣ ਵੇਲੇ ਤੱਕ 78 ਤੋਂ ਵੱਧ ਹੁਨਾਲ ਸਿਆਲ ਵੇਖੇ, ਜਿਨ੍ਹਾਂ ਦੀ ਉਮਰ ਹੁਣ 94 ਸਾਲ ਹੋ ਚੁੱਕੀ ਹੈ। ਬਸੰਤ ਰੁੱਤਾਂ ਮਾਣੀਆਂ ਨੇ, ਪਤਝੜਾਂ ਦੀ ਉਦਾਸੀ ਹੰਢਾਈ ਹੈ, ਦੁਨੀਆ ਵੇਖੀ ਮਾਣੀ ਹੈ, ਆਪਣੇ ਪਰਾਏ ਪਰਖੇ ਨੇ, ਲੋਕ ਸੇਵਾ ਕੀਤੀ ਹੈ, ਯੁੱਧ ਦੇ ਮੈਦਾਨ ਵਿੱਚ ਮੌਤ ਨਾਲ ਅੱਖਾਂ ਮਿਲਾ ਕੇ ਆਪਣੇ ਦਮ ਦੀ ਪਹਿਚਾਣ ਦਿੱਤੀ ਹੈ, ਬਹਾਦਰੀ ਨਾਲ ਆਪਣੀ ਡਿਊਟੀ ਦਿੱਤੀ ਹੈ। ਅੱਜ ਵੀ ਅਣਸੁਖਾਵੇਂ ਹਾਲਾਤ ਹੋਣ ਦੇ ਬਾਵਜੂਦ ਜਿੱਥੇ ਪਰਿਵਾਰਕ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਉੱਥੇ ਪਿੰਡ ਦੇ ਸਾਂਝੇ ਕੰਮਾਂ ਵਿੱਚ ਅੱਗੇ ਲੱਗ ਕੇ ਯੋਗਦਾਨ ਪਾ ਰਹੇ ਨੇ, ਤਾਂ ਕਿ ਇਹ ਸਮਾਜ ਸੋਹਣਾ ਤੇ ਰਹਿਣਯੋਗ ਬਣ ਜਾਵੇ, ਸੁੱਖ ਭਰਪੂਰ ਬਣ ਜਾਵੇ। ਆਪ ਕਰਮਯੋਗੀ ਨੇ, ਔਕੜਾਂ, ਮੁਸੀਬਤਾਂ, ਰੋਕਾਂ, ਬੰਧਨਾਂ ਆਦਿ ਦੇ ਬਾਵਜੂਦ ਹਰ ਖੇਤਰ ਵਿੱਚ ਸਰਗਰਮ ਰਹੇ ਨੇ। ਆਮ ਤੌਰ ਤੇ ਇੰਨੀ ਉਮਰ ਵਾਲੇ ਬਹੁਤ ਲੋਕ ਮੰਜਾ ਮੱਲ ਲੈਂਦੇ ਨੇ ਤੇ ਘਰੋਂ ਬਾਹਰ ਪੈਣ ਤੋਂ ਘਬਰਾਉਂਦੇ ਨੇ। ਮੈਂ ਅਜਿਹੇ ਕਰਮਯੋਗੀ ਨੂੰ ਨਮਸਕਾਰ ਕਰਦਾ ਹਾਂ। ਮੈਨੂੰ ਅਕਸਰ ਉਹਨਾਂ ਨਾਲ ਫੋਨ ਤੇ ਗੱਲ ਕਰਨ ਦਾ ਮੌਕਾ ਮਿਲਦਾ ਰਿਹਾ ਤੇ ਮੈਂ ਹਰ ਵਾਰ ਆਖਿਆ, ਮੇਰੇ ਵੱਡੇ ਵੀਰ, ਮੇਰੀ ਅਰਜ਼ੋਈ ਮੰਨੋ, ਜੀਵਨ ਦੇ ਵਿਆਪਕ ਅਨੁਭਵਾਂ ਨੂੰ ਲਿਖੋ। ਪਹਿਲਾਂ ਤਾਂ ਆਪ ਦੁਬਿਧਾ ਵਿੱਚ ਸਨ, ਪਰ ਫਿਰ ਉਹਨਾਂ ਅਨੂਠੀਆਂ ਯਾਦਾਂ ਗ੍ਰੰਥ ਦੀ ਸਿਰਜਣਾ ਕਰਕੇ ਕਮਾਲ ਕਰ ਦਿੱਤੀ। ਇਹ ਪੰਜਾਬੀ ਸੰਸਮਰਨ ਸਾਹਿਤ ਵਿੱਚ ਮਾਣਯੋਗ ਵਾਧਾ ਹੈ, ਜਿਸ ਨੂੰ ਪੜ੍ਹਨਾ ਤੇ ਵਾਚਣਾ ਲਾਭਕਾਰੀ ਰਹੇਗਾ, ਇਹ ਮੇਰਾ ਵਿਸ਼ਵਾਸ ਹੈ। ਸੂਬੇਦਾਰ ਸ਼ਿਵ ਸਿੰਘ ਦੀਆਂ ਇਹਨਾਂ ਯਾਦਾਂ ਦਾ ਆਨੰਦ ਸਭ ਕੋਈ ਮਾਣ ਸਕਦਾ ਹੈ। ਆਪਣੇ ਬਚਪਨ ਦੀਆਂ ਯਾਦਾਂ ਲਿਖਦਿਆਂ ਸਮਕਾਲੀ ਸਮਾਜਿਕ, ਵਿੱਦਿਅਕ, ਰਾਜਸੀ ਤੇ ਧਾਰਮਿਕ ਸਥਿਤੀ ਬਾਰੇ ਆਪਣੇ ਅਨੁਭਵ ਬੜੇ ਨਪੇ ਤੁਲੇ ਸ਼ਬਦਾਂ ਵਿੱਚ ਲਿਖੇ ਨੇ। ਉਹਨਾਂ ਦਿਨਾਂ ਵਿੱਚ ਪੜ੍ਹਨਾ ਲਿਖਣਾ ਬੜਾ ਔਖਾ ਸੀ, ਕਿਉਂਕਿ ਸਕੂਲ ਦੂਰ ਦੁਰੇਡੇ ਸਨ।
ਕਈ ਲੋਕਾਂ ਦੇ ਦਾਨ ਆਸਰੇ ਵੀ ਚੱਲਦੇ ਸਨ। ਮਾਪੇ ਵੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸੁਚੇਤ ਨਹੀਂ ਸਨ। ਜੋ ਸਕੂਲ ਪੜ੍ਹਾ ਦਿੱਤਾ, ਬਸ ਠੀਕ ਹੈ। ਗਾਈਡੈਂਸ ਦੀ ਘਾਟ ਕਾਰਨ ਕਈ ਪ੍ਰਤਿਭਾਵਾਨ ਵਿਦਿਆਰਥੀ ਰੁਲ ਜਾਂਦੇ ਸਨ। ਦੂਜਾ, ਪਿੰਡਾਂ ਵਿੱਚ ਗਰੀਬੀ ਕਾਫੀ ਸੀ, ਜਿਸ ਕਾਰਨ ਫੀਸਾਂ ਭਰਨੀਆਂ ਔਖੀਆਂ ਸਨ। ਬਹੁਤ ਵਿਦਿਆਰਥੀ ਗਰੀਬੀ ਕਾਰਨ ਅਨਪੜ੍ਹ ਹੀ ਰਹਿ ਜਾਂਦੇ ਸਨ। ਆਪ ਨੇ ਅਜਿਹੇ ਹਾਲਾਤ ਵਿੱਚ ਪੜ੍ਹਾਈ ਦਾ ਸ਼ੁਭ ਆਰੰਭ ਕੀਤਾ। ਬਚਪਨ ਵਿੱਚ ਅਜਿਹੇ ਹਾਲਾਤ ਬਣੇ, ਆਪ ਨੂੰ ਮਾਤਾ ਜੀ ਦੇ ਅਕਾਲ ਚਲਾਣੇ ਕਰਕੇ ਘਰ ਦੇ ਕੰਮ ਵੀ ਕਰਨੇ ਪੈਂਦੇ ਸਨ। ਪਿਤਾ ਜੀ ਦੀ ਸਖਤੀ ਵੀ ਸਹਿਣੀ ਪੈਂਦੀ ਸੀ। ਅਜਿਹੀਆਂ ਵਿਕਟ ਪਰਿਸਥਿਤੀਆਂ ਵਿੱਚ ਆਪ ਨੇ ਵਿੱਦਿਆ ਪ੍ਰਾਪਤ ਕੀਤੀ, ਜੋ ਨਵੀਂ ਪੀੜ੍ਹੀ ਨੂੰ ਪ੍ਰੇਰਨਾ ਦੇਣ ਵਾਲਾ ਪ੍ਰਸੰਗ ਹੈ। ਉਹ ਪੀੜ੍ਹੀ ਜਿਹੜੀ ਸੁੱਖ ਸਹੂਲਤਾਂ ਦੇ ਹੁੰਦਿਆਂ ਹੋਇਆਂ ਮਿਹਨਤ ਨਹੀਂ ਕਰ ਰਹੀ ਹੈ ਤੇ ਨਸ਼ਿਆਂ ਦੇ ਦਰਿਆ ਵਿੱਚ ਗਰਕ ਹੋ ਰਹੀ ਹੈ। ਆਪ ਨੇ ਆਪਣੇ ਪੁਰਖਿਆਂ ਬਾਰੇ ਬੜੀ ਦਿਲਚਸਪ ਤੇ ਮਨ ਨੂੰ ਮੋਹਣ ਵਾਲੀ ਜਾਣਕਾਰੀ ਬੜੇ ਸੰਖੇਪ ਵਿੱਚ ਦਿੱਤੀ ਹੈ। ਆਪ ਦੇ ਪੁਰਖੇ ਸਧਾਰਨ ਜ਼ਿਮੀਂਦਾਰ ਸਨ, ਜਿਨ੍ਹਾਂ ਨੇ ਖੇਤੀਬਾੜੀ ਕੀਤੀ ਤੇ ਨਾਲ ਹੀ ਰੋਜ਼ੀ ਰੋਟੀ ਖਾਤਰ ਫੌਜ ਵਿੱਚ ਭਰਤੀ ਹੋ ਕੇ ਜੰਗਾਂ ਯੁੱਧਾਂ ਵਿੱਚ ਜੌਹਰ ਵਿਖਾਏ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਆਪ ਨੇ ਵੀ ਆਪਣੇ ਪੁਰਖਿਆਂ ਦੇ ਰਸਤੇ ਤੇ ਚੱਲਦਿਆਂ ਫੌਜ ਵਿੱਚ ਭਾਰਤ ਦੇਸ਼ ਦੀ ਸੇਵਾ ਕੀਤੀ, ਘਰ ਪਰਿਵਾਰ ਚਲਾਇਆ, ਪੈਨਸ਼ਨ ਲੈ ਕੇ ਘਰ ਆਏ, ਫਿਰ ਲੋਕ ਸੇਵਾ ਤੇ ਸਾਹਿਤ ਸਿਰਜਣ ਵਿੱਚ ਲੱਗ ਪਏ। ਇਹ ਇੱਕ ਕਰਮਯੋਗੀ ਦੀ ਜੀਵਨ ਸ਼ੈਲੀ ਹੈ। ਸੂਬੇਦਾਰ ਸਾਹਿਬ ਨੇ ਦੇਸ਼ ਵੰਡ ਸਮੇਂ ਲੋਕਾਂ ਦੇ ਸਫੈਦ ਹੋਏ ਲਹੂ ਦਾ ਜ਼ਿਕਰ ਬੜੇ ਭਰੇ ਮਨ ਨਾਲ ਕੀਤਾ ਹੈ। ਕਿਵੇਂ ਘੁੱਗ ਵਸਦੇ ਨਗਰ ਖੰਡਰ ਬਣ ਗਏ, ਥੇਹਾਂ ਦਾ ਰੂਪ ਧਾਰਨ ਕਰ ਗਏ, ਕਿਵੇਂ ਨਿਰਦੋਸ਼ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤੇ ਗਏ। ਉਹਨਾਂ ਦਿਨਾਂ ਵਿੱਚ ਲੁਕਾਈ ਵਿਚਲਾ ਇਨਸਾਨ ਮਰ ਮੁੱਕ ਗਿਆ ਸੀ। ਜੇ ਕੁਝ ਜਿਉਂਦਾ ਸੀ ਤਾਂ ਉਹ ਸੀ ਦਰਿੰਦਾ ਸ਼ੈਤਾਨ, ਜੋ ਆਦਮ ਬੋ ਆਦਮ ਬੋ ਕਰਦਾ ਖੂਨ ਦਾ ਪਿਆਸਾ ਬਣਿਆ ਵਾਹ ਵਰੋਲੇ ਵਾਂਗ ਉੱਡਿਆ ਫਿਰਦਾ ਸੀ। ਆਪ ਵੀ ਇੱਕ ਜਨੂਨੀ ਮੁਸਲਮਾਨ ਪਾਸੋਂ ਭੱਜ ਕੇ ਬਚੇ, ਜੋ ਉਹਨਾਂ ਨੂੰ ਕਤਲ ਕਰਨ ਲਈ ਮਗਰ ਭੱਜ ਪਿਆ ਸੀ। ਆਪ ਨੇ 1947 ਦੇ ਸਮੇਂ ਦੀ ਦਹਿਸ਼ਤ, ਉਥਲ-ਪੁਥਲ, ਉਦਾਸੀ ਤੇ ਉਪਰਾਮਤਾ ਨੂੰ ਬਹੁਤ ਹੀ ਸੋਹਣੇ ਰੰਗ ਵਿੱਚ ਪੇਸ਼ ਕੀਤਾ ਹੈ। ਦੇਸ਼ ਵੰਡ ਕਾਰਨ ਦੋ ਦੇਸ਼ ਬਣ ਗਏ ਤੇ ਇਹਨਾਂ ਵਿੱਚ ਵੈਰ ਵਿਰੋਧ ਦੀ ਭਾਵਨਾ ਬੜੀ ਪ੍ਰਬਲ ਹੋ ਗਈ, ਜਿਸ ਕਾਰਨ ਅੱਜ ਵੀ ਝਗੜੇ ਨਹੀਂ ਮੁੱਕੇ ਤੇ ਸ਼ਾਇਦ ਭਵਿੱਖ ਵਿੱਚ ਵੀ ਇਹ ਕਦੇ ਨਾ ਮੁੱਕਣ। ਸੂਬੇਦਾਰ ਸਾਹਿਬ ਨੇ ਆਪਣੇ ਪਿੰਡ ਦੇ ਹੋਂਦ ਵਿੱਚ ਆਉਣ ਦੀ ਸਾਰੀ ਵਾਰਤਾ ਲਿਖੀ ਹੈ ਕਿ ਉਹਨਾਂ ਦੇ ਪੁਰਖੇ ਨਾਭੇ ਸ਼ਹਿਰ ਦੇ ਨੇੜੇ ਤੋਂ ਉੱਠ ਕੇ ਆਏ ਸਨ, ਜਿਨ੍ਹਾਂ ਨੇ ਇਹ ਪਿੰਡ ਵਸਾਇਆ, ਜੋ ਸਮਾਂ ਪਾ ਕੇ ਵੱਡਾ ਪਿੰਡ ਬਣ ਗਿਆ। ਇਸ ਵਿੱਚ ਆਏ ਸਮਾਜਿਕ ਸੱਭਿਆਚਾਰਕ ਜੀਵਨ ਤੇ ਆਏ ਪਰਿਵਰਤਨਾਂ ਬਾਰੇ ਆਪ ਦੀਆਂ ਟਿੱਪਣੀਆਂ ਗਿਆਨ ਵਿੱਚ ਵਾਧਾ ਕਰਨ ਵਾਲੀਆਂ ਨੇ। ਆਪ ਨੇ ਪਿੰਡ ਦੀਆਂ ਮਾਣਯੋਗ ਸ਼ਖਸੀਅਤਾਂ ਬਾਰੇ ਜਾਣਕਾਰੀ ਮੁਹੱਈਆ ਕੀਤੀ ਹੈ, ਜੋ ਪਿੰਡ ਦੀ ਵਡਿਆਈ ਉਜਾਗਰ ਕਰਦੀ ਹੈ। ਸੂਬੇਦਾਰ ਸਾਹਿਬ ਨੇ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਹਿੱਤ ਆਪਣੇ ਪੁਰਖਿਆਂ ਵਾਂਗ ਫੌਜ ਵਿੱਚ ਨੌਕਰੀ ਕੀਤੀ, ਕਿਉਂਕਿ ਇਹ ਨੇਕ ਕਮਾਈ ਦਾ ਸਰੋਤ ਸੀ। ਲੰਮਾ ਸਮਾਂ ਆਪ ਫੌਜ ਵਿੱਚ ਸਰਗਰਮ ਰਹੇ। ਆਪ ਨੇ ਨਾਗਾਲੈਂਡ ਵਿਖੇ ਨਾਗਿਆਂ ਦੀਆਂ ਕੁਚਾਲਾਂ ਤੇ ਗੁਰੀਲਾ ਯੁੱਧ ਵਿਧੀ ਬਾਰੇ ਬਹੁਤ ਵਿਸਥਾਰ ਨਾਲ ਲਿਖਿਆ ਹੈ। ਉਹ ਕਿਵੇਂ ਭਾਰਤੀ ਫੌਜ ਦੇ ਜਵਾਨਾਂ ਉੱਪਰ ਅਚਾਨਕ ਹਮਲੇ ਕਰਕੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਕਰਿਆ ਕਰਦੇ ਸਨ। ਭਾਰਤ ਸਰਕਾਰ ਦੀ ਕੋਈ ਸਪਸ਼ਟ ਤੇ ਨਿਰਣੈਦਾਇਕ ਨੀਤੀ ਦੀ ਅਣਹੋਂਦ ਕਾਰਨ ਉਹ ਮਾਰੂ ਸਮੱਸਿਆ ਖੜ੍ਹੀ ਹੋਈ ਤੇ ਫੌਜ ਲਈ ਸਿਰਦਰਦੀ ਬਣੀ। ਇਸ ਬਾਰੇ ਆਪ ਨੇ ਆਪਣੀਆਂ ਹੱਡਬੀਤੀਆਂ ਦੇ ਨਿੱਜੀ ਅਨੁਭਵ ਅਜਿਹੇ ਸੋਹਣੇ ਤੇ ਸੁਚੱਜੇ ਢੰਗ ਨਾਲ ਲਿਖੇ ਨੇ ਕਿ ਪੜ੍ਹਦਿਆਂ ਨੂੰ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਜਿਵੇਂ ਆਮ ਜ਼ਿੰਦਗੀ ਵਿੱਚ ਲੋਕ ਸਾਜ਼ਿਸ਼ਾਂ ਕਰਦੇ ਨੇ, ਹੇਰਾਫੇਰੀਆਂ ਕਰਦੇ ਨੇ, ਉਵੇਂ ਉੱਥੇ ਵੀ ਅਜਿਹਾ ਗੰਦਾ ਅਨਸਰ ਕਿਰਿਆਸ਼ੀਲ ਹੈ ਜੋ ਆਪਣੇ ਸਾਥੀਆਂ ਵਿਰੁੱਧ ਅਪਰਾਧਿਕ ਚੱਕਰ ਚਲਾ ਕੇ ਉਹਨਾਂ ਭੋਲੇ ਭਾਲੇ ਬੰਦਿਆਂ ਦਾ ਘਾਣ ਕਰ ਦਿੰਦੇ ਨੇ। ਇਸ ਬਾਰੇ ਸੂਬੇਦਾਰ ਸਾਹਿਬ ਦੇ ਨਿੱਜੀ ਅਨੁਭਵ ਬੜੇ ਦੁਖਦਾਇਕ ਨੇ।
ਜੋ ਉਹਨਾਂ ਨਾਲ ਅਜਿਹੇ ਨੀਚਾਂ ਕਰਕੇ ਵਾਪਰਿਆ, ਉਸ ਨੂੰ ਪੜ੍ਹ ਕੇ ਮਨ ਉਦਾਸ ਤੇ ਪਰੇਸ਼ਾਨ ਹੋ ਜਾਂਦਾ ਹੈ। ਉਹਨਾਂ ਸ਼ਾਤਰਾਂ ਨੇ ਅਜਿਹੇ ਹਾਲਾਤ ਪੈਦਾ ਕਰ ਦਿੱਤੇ ਕਿ ਸੂਬੇਦਾਰ ਸਾਹਿਬ ਨਿਰਦੋਸ਼ ਸਨ, ਜਿਸ ਬਾਰੇ ਸਾਰੇ ਅਫਸਰਾਂ ਨੂੰ ਗਿਆਨ ਸੀ, ਪਰ ਉਹ ਆਪ ਦੀ ਮਦਦ ਕਰਨੀ ਚਾਹੁਣ ਦੇ ਬਾਵਜੂਦ ਵੀ ਬੇਵਸ ਸਨ, ਕੁਝ ਨਹੀਂ ਕਰ ਸਕੇ। ਇਸ ਕਾਰਨ ਆਪ ਦਾ ਬੜਾ ਭਾਰੀ ਨੁਕਸਾਨ ਹੋਇਆ। ਸੂਬੇਦਾਰ ਸਾਹਿਬ ਦੀ ਦੇਸ਼ ਭਗਤੀ ਦੀ ਭਾਵਨਾ ਦਾ ਅਨੁਮਾਨ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਫੌਜ ਦੀ ਨੌਕਰੀ ਦੌਰਾਨ ਔਖੇ ਦੌਰਾਂ ਤੇ ਆਉਂਦੀਆਂ ਮੁਸ਼ਕਲਾਂ ਨੂੰ ਸਹਿਣ ਦੇ ਬਾਵਜੂਦ ਆਪ ਸਭ ਨੂੰ ਦੇਸ਼ ਦੀ ਰੱਖਿਆ ਫੌਜ ਵਿੱਚ ਭਰਤੀ ਹੋਣ ਦੀ ਪ੍ਰੇਰਣਾ ਦਿੰਦੇ ਨੇ। ਸੂਬੇਦਾਰ ਸਾਹਿਬ ਨੇ ਹੁਣ ਤੱਕ ਲੰਮਾ ਜੀਵਨ ਪੰਧ ਮੁਕਾਇਆ ਹੈ ਤੇ ਅੱਜ ਵੀ ਪੱਕੇ ਪੈਰੀਂ ਤੁਰੇ ਜਾ ਰਹੇ ਨੇ। ਆਮ ਸਮਾਜਿਕ ਕਾਰਜਾਂ ਵਿੱਚ ਅੱਗੇ ਹੋ ਕੇ ਯੋਗਦਾਨ ਪਾਉਂਦੇ ਨੇ। ਇਹ ਆਪ ਦੀ ਉਸਾਰੂ ਸੋਚ ਤੇ ਕਰਮ ਪ੍ਰਧਾਨ ਜੀਵਨ ਸ਼ੈਲੀ ਦਾ ਉਤਸ਼ਾਹ ਦੇਣ ਵਾਲਾ ਪੱਖ ਹੈ। ਆਪ ਸਭ ਨੂੰ ਵਾਤਾਵਰਣ ਸੰਬੰਧੀ ਸੁਚੇਤ ਕਰਦੇ ਨੇ। ਆਪ ਅਨੁਸਾਰ ਇਹ ਮਾਨਵ ਸੇਵਾ ਹੈ, ਕਿਉਂਕਿ ਸ਼ੁੱਧ ਵਾਤਾਵਰਣ ਹੀ ਮਨੁੱਖ ਨੂੰ ਸਿਹਤਮੰਦ ਜੀਵਨ ਦੇ ਸਕਦਾ ਹੈ। ਆਪ ਪਸ਼ੂ ਪੰਛੀਆਂ ਤੇ ਦਇਆ ਕਰਨ ਤੇ ਉਹਨਾਂ ਨੂੰ ਦੁੱਖ ਤਕਲੀਫ ਨਾ ਦੇਣ ਦੀ ਵਕਾਲਤ ਕਰਦੇ ਨੇ। ਆਪ ਦਾ ਕਹਿਣਾ ਕਿ ਅਜਿਹਾ ਨਾ ਕਰਨ ਕਾਰਨ ਬਹੁਤ ਸਾਰੀਆਂ ਪ੍ਰਜਾਤੀਆਂ ਅਲੋਪ ਹੋ ਗਈਆਂ ਨੇ ਜਾਂ ਹੋਣ ਦੇ ਕਗਾਰ ਤੇ ਨੇ। ਆਪ ਨੇ ਇਹਨਾਂ ਮਸਲਿਆਂ ਬਾਰੇ ਆਪਣੇ ਮੂਲਵਾਨ ਵਿਚਾਰ ਪ੍ਰਗਟ ਕਰਕੇ ਲੋਕਾਂ ਨੂੰ ਸੋਚਣ ਲਈ ਮਜਬੂਰ ਕੀਤਾ ਹੈ। ਸੂਬੇਦਾਰ ਸਾਹਿਬ ਟਕਸਾਲੀ ਸਿੱਖ ਨੇ ਤੇ ਆਪ ਕੇਵਲ ਇੱਕ ਪਰਮਾਤਮਾ ਨੂੰ ਮੰਨਦੇ ਨੇ। ਇਸੇ ਕਾਰਨ ਆਪ ਟੂਣੇ ਟਾਮਣ ਤੇ ਹੋਰ ਵਹਿਮਾਂ ਭਰਮਾਂ ਵਿਰੁੱਧ ਨੇ। ਆਪ ਦੀ ਮਾਨਤਾ ਹੈ ਇਹ ਸਭ ਬੇਅਰਥ ਹੁੰਦੇ ਨੇ, ਬਸ ਮਨ ਪੱਕਾ ਕਰਨ ਦੀ ਜ਼ਰੂਰਤ ਹੈ। ਆਪ ਨੇ ਭਰਮ ਫੈਲਾਉਣ ਵਾਲੇ ਤਾਂਤਰਿਕਾਂ ਨੂੰ ਨਿੰਦਿਆ ਹੈ ਜੋ ਦੇਸ਼ ਦਾ ਨੁਕਸਾਨ ਕਰ ਰਹੇ ਨੇ। ਆਪ ਜੀਵਨ ਕਥਾ ਜਾਂ ਯਾਦਾਂ ਦਾ ਅਧਿਐਨ ਕਰਦਿਆਂ ਮੈਂ ਮਹਿਸੂਸ ਕੀਤਾ ਹੈ, ਇਹਨਾਂ ਤੋਂ ਅਸੀਂ ਸਾਰੇ ਪ੍ਰੇਰਨਾ ਤੇ ਸੇਧਾਂ ਲੈ ਕੇ ਸ਼ੁਭ ਮਾਰਗ ਤੇ ਚੱਲ ਸਕਦੇ ਹਾਂ। ਪਰ ਨਵੀਂ ਪੀੜ੍ਹੀ ਲਈ ਇਹ ਯਾਦਾਂ ਬਹੁਤ ਮੁੱਲਵਾਨ ਨੇ, ਕਿਉਂਕਿ ਉਹਨੇ ਅਜੇ ਲੰਮਾ ਸਮਾਂ ਜੀਵਨ ਪੰਥ ਤੇ ਚੱਲਣਾ ਹੈ। ਮੈਂ ਇਉਂ ਮਹਿਸੂਸ ਕੀਤਾ ਹੈ ਕਿ ਆਪ ਦੇ ਪ੍ਰਮੁੱਖ ਪ੍ਰੇਰਨਾਮਈ ਵਿਚਾਰ ਨੇ, ਜ਼ਿੰਦਗੀ ਸੰਘਰਸ਼ ਦਾ ਨਾਂ ਹੈ, ਜੇਕਰ ਲੋਕ ਪਰਲੋਕ ਵਿੱਚ ਸਫਲ ਹੋਣਾ ਹੈ ਤਾਂ ਨਿਰੰਤਰ ਉੱਦਮ ਕਰਦੇ ਰਹੋ ਤੇ ਕਦੇ ਹਿੰਮਤ ਨਾ ਹਾਰੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਸਿਧਾਂਤ ਅਪਣਾਓ, ਫਿਰ ਹਰ ਮੈਦਾਨ ਫਤਿਹ ਹੋਵੇਗੀ। ਦੁਨੀਆ ਦਾ ਕੋਈ ਵੀ ਕਾਰਜ ਅਜਿਹਾ ਨਹੀਂ ਜਿਸ ਨੂੰ ਦ੍ਰਿੜ ਸੰਕਲਪ ਨਾਲ ਹੱਥ ਪਾਈਏ ਤੇ ਉਹ ਨਾ ਹੋਵੇ। ਸਭ ਕੁਝ ਸੰਭਵ ਹੈ, ਬਸ ਹਿੰਮਤ ਕਰਨ ਦੀ ਜ਼ਰੂਰਤ ਹੈ। ਦੇਸ਼ ਪਿਆਰ ਦਾ ਜਜ਼ਬਾ ਸਰਵੋਤਮ ਜਜ਼ਬਾ ਹੈ। ਸਾਨੂੰ ਸਭ ਨੂੰ ਦੇਸ਼ ਰੱਖਿਆ ਲਈ ਤਨ ਮਨ ਧਨ ਅਰਪਣ ਕਰਨ ਲਈ ਤਤਪਰ ਰਹਿਣਾ ਚਾਹੀਦਾ ਹੈ। ਸੰਕਟ ਕਾਲ ਵਿੱਚ ਫੌਜ ਵਿੱਚ ਜਾ ਕੇ ਸਰਹੱਦਾਂ ਦੀ ਰਾਖੀ ਲਈ ਕੁਰਬਾਨੀਆਂ ਕਰਨੀਆਂ ਚਾਹੀਦੀਆਂ ਨੇ। ਇਹ ਆਪ ਦਾ ਉੱਤਮ ਸੰਦੇਸ਼ ਹੈ। ਮਾਨਵ ਨੂੰ ਕਦੇ ਵੀ ਧਾਰਮਿਕ ਕੱਟੜਤਾ ਜਾਂ ਜਨੂੰਨ ਦਾ ਰਾਹ ਨਹੀਂ ਅਪਣਾਉਣਾ ਚਾਹੀਦਾ। ਧਰਮ ਦੇ ਨਾਂ ਤੇ ਜੋ ਕਤਲੋਗਾਰਤ 1947 ਵਿੱਚ ਹੋਈ, ਉਹ ਮਨੁੱਖੀ ਇਤਿਹਾਸ ਦਾ ਕਾਲਾ ਅਧਿਆਇ ਹੈ ਤੇ ਮੱਥੇ ਤੇ ਅਜਿਹਾ ਕਲੰਕ ਹੈ ਜਿਸ ਨੂੰ ਸੱਤ ਸਮੁੰਦਰਾਂ ਦਾ ਪਾਣੀ ਵੀ ਨਹੀਂ ਧੋ ਸਕੇਗਾ। ਹਰ ਮਨੁੱਖ ਨੂੰ ਜੀਵਨ ਵਿੱਚ ਹਰ ਤਰ੍ਹਾਂ ਸੁਚੇਤ ਰਹਿਣਾ ਚਾਹੀਦਾ ਹੈ, ਤਾਂ ਹੀ ਉਸ ਦਾ ਬਚਾਅ ਹੋ ਸਕਦਾ ਹੈ, ਸਾਜ਼ਿਸ਼ਾਂ ਤੋਂ ਬਚਿਆ ਜਾ ਸਕਦਾ ਹੈ। ਭੋਲੇ ਭਾਲੇ ਲੋਕਾਂ ਦਾ ਹਾਲ ਸੁਹਿਰਦ ਸੱਜਣ ਸੂਬੇਦਾਰ ਸਾਹਿਬ ਵਰਗਾ ਹੋਣ ਵਿੱਚ ਕੋਈ ਸ਼ੱਕ ਨਹੀਂ। ਕਿਸੇ ਤੇ ਅੰਨ੍ਹਾ ਵਿਸ਼ਵਾਸ ਕਦੇ ਵੀ ਨਾ ਕਰੋ, ਇਹ ਸਰਦਾਰ ਜੀ ਦਾ ਸੰਦੇਸ਼ ਹੈ। ਵਾਤਾਵਰਨ ਚੇਤਨਾ ਲਾਜ਼ਮੀ ਹੈ। ਇਸ ਬ੍ਰਹਿਮੰਡ ਵਿੱਚ ਮਾਨਵ ਜਾਤੀ ਨੂੰ ਸਿਹਤਮੰਦ ਜੀਵਨ ਬਸਰ ਕਰਨ ਲਈ ਸ਼ੁੱਧ ਪੌਣ ਪਾਣੀ ਦੀ ਜ਼ਰੂਰਤ ਹੈ, ਜਿਸ ਲਈ ਸਭ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ, ਇਸ ਦਾ ਪ੍ਰਚਾਰ ਕਰਨਾ ਚਾਹੀਦਾ ਹੈ, ਸਭ ਨੂੰ ਸੁਚੇਤ ਕਰਨਾ ਚਾਹੀਦਾ ਹੈ।
ਪਸ਼ੂ ਪੰਛੀਆਂ ਤੇ ਜ਼ੁਲਮ ਨਾ ਕਰਨ ਲਈ ਆਪ ਨੇ ਪ੍ਰੇਰਨਾ ਦਿੱਤੀ ਹੈ ਤਾਂ ਕਿ ਉਹ ਮਨੁੱਖਾਂ ਦੇ ਸਹਾਈ ਬਣ ਕੇ ਸੁਖਮਈ ਜੀਵਨ ਗੁਜ਼ਾਰ ਸਕਣ। ਇਹ ਕੁਦਰਤ ਨੂੰ ਹਸੀਨ ਬਣਾ ਰਹੇ ਨੇ, ਪਰ ਮਨੁੱਖ ਦੇ ਜ਼ੁਲਮ ਕਾਰਨ ਇਹਨਾਂ ਦੀਆਂ ਕਈ ਪ੍ਰਜਾਤੀਆਂ ਅਲੋਪ ਹੋ ਗਈਆਂ ਨੇ। ਇਹਨਾਂ ਬਾਕੀ ਬਚੀਆਂ ਪ੍ਰਜਾਤੀਆਂ ਨੂੰ ਅਲੋਪ ਹੋਣ ਤੋਂ ਬਚਾਉਣਾ ਸਭ ਤੋਂ ਪਵਿੱਤਰ ਫਰਜ਼ ਹੈ। ਮਾਨਵ ਨੂੰ ਹਮੇਸ਼ਾ ਕਰਮਸ਼ੀਲ ਰਹਿਣਾ ਚਾਹੀਦਾ ਹੈ। ਇਹ ਸੁਨਹਿਰੀ ਭਵਿੱਖ ਦੀ ਕੁੰਜੀ ਹੈ ਆਦਿ। ਸਤਿਗੁਰੂ ਸੂਬੇਦਾਰ ਸ਼ਿਵ ਸਿੰਘ ਨੂੰ ਲੰਮੀ ਉਮਰ, ਚੰਗੀ ਸਿਹਤ ਤੇ ਮਨ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰਨ ਤਾਂ ਕਿ ਉਹ ਸਮਾਜ ਤੇ ਸਾਹਿਤ ਲਈ ਹੋਰ ਸੇਵਾ ਕਰ ਸਕਣ। ਆਮੀਨ।